ਮੈਨੂੰ ਨਾ ਬੜਾ ਹੀ ਹਾਸਾ ਜਿਹਾ ਆਉਂਦਾ ਜਦੋਂ ਮੈਂ ਦੇਖਦਾ ਕਿ ਪ੍ਰਤਾਪ ਬਾਜਵਾ ਜੀ ਤੇ ਰਾਜਾ ਵੜਿੰਗ ਦਿੱਲੀ ਦੇ ਇਨਫਲੂਐਂਸ ਬਾਰੇ ਗੱਲ ਕਰਦੇ ਆ, ਮੁੱਦੇ ਚੱਕਦੇ ਆ। ਉਦੋਂ ਨਹੀਂ ਬੋਲੇ ਜਦੋਂ 5 ਸਾਲ ਪਾਕਿਸਤਾਨ ਦੇ ISI ਦੀ ਏਜੰਟ ਆ ਕੇ ਇੱਥੇ ਸਾਰੀ ਸੱਤਾ ਚਲਾਉਂਦੀ ਰਹੀ।
ਸੁਖਬੀਰ ਬਾਦਲ ਜੀ, ਤੁਸੀਂ ਇਹਨਾਂ ਮੁੱਦਿਆਂ ਦੇ ਉੱਤੇ ਕੀ ਬੋਲਣਾ? ਕਿਉਂਕਿ ਜਦੋਂ ਤੁਸੀਂ ਸੱਤਾ ਦੇ ਵਿੱਚ ਸੀ ਤੇ ਤੁਹਾਨੂੰ ਸ਼ਾਇਦ ਹੋ ਸਕਦਾ ਭੁੱਲ ਗਿਆ ਹੋਵੇ, ਪਰ ਲੋਕਾਂ ਨੂੰ ਨਹੀਂ ਭੁੱਲਿਆ ਕਿ ਤੁਸੀਂ ਦਿੱਲੀ ਜਾ ਕੇ ਭਾਜਪਾ ਦੇ ਕੋਲੇ ਕਿਸ ਤਰੀਕੇ ਦੇ ਨਾਲ ਲੇਲੜੀਆਂ ਕੱਢਦੇ ਸੀ ਉਹਨਾਂ ਦੀਆਂ।
ਪੂਰਾ ਪੰਜਾਬ ਜਾਣਦਾ ਕਿ ਕਿਸ ਤਰ੍ਹਾਂ ਰਵਨੀਤ ਬਿੱਟੂ ਜੀ ਨੇ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਦੇ ਅੱਗੇ ਗੋਡੇ ਟੇਕ ਕੇ ਪਹਿਲਾਂ ਰਾਜ ਸਭਾ ਲਈ, ਫਿਰ ਮੰਤਰੀਸ਼ਿਪ ਲਈ।
ਸਾਥੀਓ, ਕੱਲ ਪੰਜਾਬ ਕੈਬਨਿਟ ਨੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਇੱਕ ਫੈਸਲਾ ਕੀਤਾ, ਜਿਸ ਦੇ ਵਿੱਚ ਜਿੰਨੀਆਂ ਲੋਕਲ ਹਾਊਸਿੰਗ ਅਥਾਰਟੀਆਂ ਨੇ, ਜਿਵੇਂ ਕਿ ਗਮਾਡਾ, ਗਲਾਡਾ, ਜੀਡੀਏ, ਉਹਨਾਂ ਦਾ ਚੇਅਰਮੈਨ ਹੈ ਜਿਹੜਾ, ਉਹ ਮੁੱਖ ਮੰਤਰੀ ਸਾਹਿਬ ਨੇ ਆਪਣੀ ਜਗ੍ਹਾ ਉਹ ਪੰਜਾਬ ਦੇ ਚੀਫ ਸੈਕਟਰੀ ਨੂੰ ਬਣਾਇਆ। ਉਸ ਸਮੇਂ ਤੋਂ ਹੀ ਵਿਰੋਧੀ ਪਾਰਟੀਆਂ ਔਰ ਖਾਸ ਤੌਰ ਤੇ ਕਾਂਗਰਸ ਦੇ ਬਾਜਵਾ ਸਾਹਿਬ ਔਰ ਰਾਜਾ ਵੜਿੰਗ, ਉਹ ਇਹ ਭਰਮ ਫੈਲਾਉਣ ਦੀ ਇਹ ਕੂੜ ਪ੍ਰਚਾਰ ਕਰ ਰਹੇ ਨੇ ਕਿ ਜੀ ਇਹਦੇ ਨਾਲ ਮੁੱਖ ਮੰਤਰੀ ਅਥਾਰਟੀ ਨੂੰ ਜਿਹੜਾ ਉਹ ਡਾਇਲਿਊਟ ਕੀਤਾ ਗਿਆ। ਮੈਂ ਇਹਨਾਂ ਮੇਰੇ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਚੀਫ ਸੈਕਟਰੀ ਸਭ ਤੋਂ ਉੱਚ ਅਹੁਦਾ ਹੈ। 33 ਸਾਲ ਦੀ ਸਰਵਿਸ ਮੌਜੂਦਾ ਚੀਫ ਸੈਕਟਰੀ ਦੀ ਪੰਜਾਬ ਨੂੰ ਰਹੀ ਹੈ ਤੇ ਇਹਨਾਂ ਅਥਾਰਟੀਆਂ ਦੇ ਵਿੱਚ ਸ਼ਾਮਲ ਕਿਹਨੂੰ ਕੀਤੇ ਗਿਆ? ਉਹਨਾਂ ਹੀ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਔਰ ਮਿਊਨਿਸਪਲ ਕਮਿਸ਼ਨਰਸ ਨੂੰ। ਮੇਰਾ ਸਵਾਲ ਇਹਨਾਂ ਨੂੰ ਇਹ ਹੈ ਕਿ ਉਹ ਲੋਕ ਜਿਹੜੇ ਕਿ ਸੰਵਿਧਾਨਿਕ ਅਹੁਦੇ ਦੇ ਉੱਪਰ ਬੈਠੇ ਨੇ, ਪੰਜਾਬ ਦੀ ਸੇਵਾ ਕਰ ਰਹੇ ਨੇ, ਪੂਰੀ ਇਮਾਨਦਾਰੀ ਦੇ ਨਾਲ ਕਰ ਰਹੇ ਨੇ, ਜੇ ਤੁਸੀਂ ਉਹਨਾਂ ਅਹੁਦਿਆਂ ਦੇ ਉੱਪਰ ਉਂਗਲਾਂ ਉਠਾਓਗੇ ਤੇ ਇਹ ਤੁਸੀਂ ਆਪਦੀ ਸਿਆਸੀ ਰੋਟੀਆਂ ਸੇਕਣ ਦੇ ਲਈ ਤੁਸੀਂ ਪੰਜਾਬ ਦਾ ਨੁਕਸਾਨ ਕਰ ਰਹੇ ਹੋ। ਔਰ ਫਿਰ ਉਸ ਤੋਂ ਬਾਅਦ ਇਹਨਾਂ ਅਥਾਰਟੀਆਂ ਦੇ ਉੱਪਰ ਜਿਹੜੀ ਮੇਨ ਅਥਾਰਟੀ ਹੈ ਪੂਡਾ, ਉਹਦਾ ਬੋਰਡ ਦੇ ਚੇਅਰਮੈਨ ਵੀ ਔਰ ਅਥਾਰਟੀ ਦੇ ਚੇਅਰਮੈਨ ਵੀ ਉਹ ਮੁੱਖ ਮੰਤਰੀ ਪੰਜਾਬ ਹੀ ਰਹਿਣਗੇ। ਔਰ ਫਿਰ ਜੋ ਉਹ ਲੋਕਲ ਅਥਾਰਟੀਆਂ ਫੈਸਲੇ ਕਰਨਗੀਆਂ, ਉਹ ਫਿਰ ਮੁੜ ਕੇ ਦੁਬਾਰਾ ਪੰਜਾਬ ਕੈਬਨਿਟ ਦੇ ਵਿੱਚ ਆਉਣਗੇ, ਜਿਹਦੇ ਹੈੱਡ ਫਿਰ ਦੁਬਾਰਾ ਪੰਜਾਬ ਦੇ ਮੁੱਖ ਮੰਤਰੀ ਹੋਣਗੇ। ਸੋ ਮੇਰੇ ਕਹਿਣ ਦਾ ਮਤਲਬ ਕਿ ਲੋਕਾਂ ਨੂੰ ਸਿਰਫ ਔਰ ਸਿਰਫ ਗੁੰਮਰਾਹ ਕਰਨਾ, ਬੇਵਕੂਫ ਬਣਾਉਣਾ ਅੱਜ ਵਿਰੋਧੀ ਪਾਰਟੀਆਂ ਦਾ ਔਰ ਕਾਂਗਰਸ ਪਾਰਟੀ ਦਾ ਕੰਮ ਬਣ ਚੁੱਕਿਆ ਤੇ ਜਿਹਦੇ ਜ਼ਰੀਏ ਇਹ ਆਪਦੀ ਖਤਮ ਹੋ ਚੁੱਕੀ ਰਾਜਨੀਤੀ ਨੂੰ ਚਮਕਾਉਣਾ ਚਾਹੁੰਦੇ ਨੇ। ਪਰ ਇਸ ਤਰੀਕੇ ਦੇ ਭਰਮ ਭੁਲੇਖਿਆਂ ਦੇ ਨਾਲ, ਇਸ ਤਰੀਕੇ ਦੇ ਕੂੜ ਪ੍ਰਚਾਰ ਦੇ ਨਾਲ, ਇਸ ਤਰੀਕੇ ਦੇ ਝੂਠ ਦੇ ਨਾਲ ਇਹ ਪੰਜਾਬ ਦਾ ਨੁਕਸਾਨ ਕਰ ਰਹੇ ਨੇ। ਸੋ ਮੈਂ ਕਿਰਪਾ ਕਰਕੇ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਇਹੋ ਜਿਹਾ ਬੇਤੁਕੀਆਂ, ਵਾਹੀਆਤ, ਬਿਨਾਂ ਸਿਰ ਪੈਰ ਦੀਆਂ ਗੱਲਾਂ ਨੇ ਜਿਹੜੀਆਂ, ਕੂੜ ਪ੍ਰਚਾਰ ਹੈ ਜਿਹੜਾ, ਉਹਨੂੰ ਬੰਦ ਕਰੋ ਤੇ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਪੂਰੀ ਇਮਾਨਦਾਰੀ ਤੇ ਤਨਦੇਹੀ ਦੇ ਨਾਲ ਪੰਜਾਬ ਦੀ ਸੇਵਾ ਔਰ ਕੰਮ ਕਰ ਰਹੀ ਹੈ ਤੇ ਸਾਨੂੰ ਸਾਡੇ ਕੰਮ ਤੇ ਕਨਸੈਂਟਰੇਟ ਕਰਨ ਦਿਓ। ਇਹੋ ਜਿਹੇ ਭਰਮ ਭੁਲੇਖਿਆਂ ਦੇ ਵਿੱਚ ਪੰਜਾਬ ਦੇ ਲੋਕ ਤੁਹਾਡੇ ਨਹੀਂ ਆਉਣੇ ਹੈਗੇ।
ਰਵਨੀਤ ਬਿੱਟੂ ਜੀ ਨੇ ਇੱਕ ਟਵੀਟ ਕਰਕੇ ਇਲਜ਼ਾਮ ਲਗਾਇਆ ਕਿ ਪੰਜਾਬ ਨੇ ਦਿੱਲੀ ਦੇ ਅੱਗੇ ਗੋਡੇ ਟੇਕ ਦਿੱਤੇ ਆ। ਬਿੱਟੂ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹਣਾ ਵਾਂ ਕਿ ਲੁਧਿਆਣੇ ਦੇ ਲੋਕਾਂ ਨੇ ਤੁਹਾਨੂੰ ਬੁਰੀ ਤਰ੍ਹਾਂ ਨਕਾਰਿਆ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ, ਔਰ ਉਸ ਤੋਂ ਬਾਅਦ ਤੁਸੀਂ ਦਿੱਲੀ ਦਰਬਾਰ ਦੇ ਅੱਗੇ ਗੋਡੇ ਰਗੜੇ।
ਇੱਕ ਮੰਤਰੀ ਦੀ ਪੋਸਟ ਵਾਸਤੇ ਤੁਸੀਂ ਤੇ ਆਪਣੇ ਪਰਿਵਾਰ ਦੀ ਸਾਖ ਦੀ ਵੀ ਪਰਵਾਹ ਨਾ ਕੀਤੀ ਕਿ ਪੰਜਾਬ ਦੇ ਵਿੱਚ ਉਸ ਪਰਿਵਾਰ ਦਾ ਕਿੰਨਾ ਮਾਨ ਸਨਮਾਨ ਹੈਗਾ, ਔਰ ਤੁਸੀਂ ਇੱਕ ਪਦਵੀ ਦੇ ਵਾਸਤੇ ਯਾਨੀ ਕਿ ਗੋਡੇ ਟੇਕਤੇ ਉੱਥੇ। ਔਰ ਦੂਸਰੀ ਗੱਲ ਬਿੱਟੂ ਸਾਹਿਬ, ਮੈਨੂੰ ਇਹ ਦੱਸੋ, ਅੱਜ ਬਹੁਤ ਸਾਰੇ ਬੀਜੇਪੀ ਦੇ ਲੋਕਾਂ ਨੂੰ ਬੀਜੇਪੀ ਦੇ ਮੁੱਖ ਮੰਤਰੀਆਂ ਦਾ ਨਾਮ ਹੀ ਨਹੀਂ ਪਤਾ ਹੋਣਾ, ਕਿਉਂਕਿ ਬੀਜੇਪੀ ਨੂੰ ਤਾਂ ਹਾਈਜੈਕ ਸਿਰਫ ਦੋ ਲੋਕਾਂ ਨੇ ਕੀਤਾ ਹੋਇਆ। ਔਰ ਤੀਸਰੀ ਗੱਲ, ਪਿਛਲੇ ਦਿਨੀ ਜਦੋਂ ਲੁਧਿਆਣਾ ਪੱਛਮ ਦਾ ਇਲੈਕਸ਼ਨ ਸੀ, ਉੱਥੇ ਦਿੱਲੀ ਦੀ ਮਾਨਯੋਗ ਮੁੱਖ ਮੰਤਰੀ ਉੱਥੇ ਆਈ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਪੰਜਾਬੀ ਸਮਾਜ ਦਾ ਔਰ ਸਿੱਖ ਪੰਥ ਦਾ ਨਿਰਾਦਰ ਕੀਤਾ, ਉਦੋਂ ਤੇ ਤੁਸੀਂ ਦੋ ਸ਼ਬਦ ਵੀ ਨਹੀਂ ਬੋਲੇ। ਤੁਸੀਂ ਗੱਲ ਕਰ ਰਹੇ ਹੋ ਕਿ ਪੰਜਾਬ ਦੇ ਜਿਹੜੀਆਂ ਵਿਕਾਸ ਅਥਾਰਟੀਆਂ ਹੈਗੀਆਂ ਨੇ ਸ਼ਹਿਰਾਂ ਦੀਆਂ, ਉਹਨਾਂ ਦਾ CS ਨੂੰ ਮੁਖੀ ਲਾਉਣ ਦੇ ਉੱਤੇ ਕਿ ਪੰਜਾਬ ਨੇ ਦਿੱਲੀ ਦੇ ਅੱਗੇ ਗੋਡੇ ਟੇਕਤੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਪੂਰੇ ਹਿੰਦੁਸਤਾਨ ਚੋਂ ਤੁਸੀਂ ਇੱਕ ਵੀ ਸ਼ਹਿਰ ਦਾ ਨਾਂ ਦੱਸੋ ਜਿਸ ਦਾ ਮੁਖੀ ਜਿਹੜਾ ਹੈਗਾ, ਵਿਕਾਸ ਅਥਾਰਟੀ ਦਾ ਮੁਖੀ ਮੁੱਖ ਮੰਤਰੀ ਹੈਗਾ। ਐਵੇਂ ਲੋਕਾਂ ਨੂੰ ਗੁੰਮਰਾਹ ਨਾ ਕਰੋ। ਇਹ ਸਿਰਫ ਤੇ ਸਿਰਫ ਇਸ ਕਰਕੇ ਕੀਤਾ ਗਿਆ ਕਿ ਤਾਂ ਕਿ ਵਿਕਾਸ ਦੀ ਗਤੀ ਨੂੰ ਜਿਹੜਾ ਹੈਗਾ ਹੋਰ ਤੇਜ਼ ਕੀਤਾ ਜਾ ਸਕੇ, ਔਰ ਫਾਈਨਲ ਅਥਾਰਟੀ ਮੁੱਖ ਮੰਤਰੀ ਹੋਈ ਹੈ। ਅੱਜ ਵੀ ਜਿਹੜਾ ਹੈਗਾ ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ ਦਾ ਚੇਅਰਮੈਨ ਜਿਹੜਾ ਉਹ ਮੁੱਖ ਮੰਤਰੀ ਹੈਗਾ। ਸੋ ਇਸ ਕਰਕੇ ਲੋਕਾਂ ਨੂੰ ਗੁੰਮਰਾਹ ਨਾ ਕਰੋ। ਇਹ ਤੇ ਕੈਬਨਿਟ ਦੀ ਤਜਵੀਜ਼ ਸੀ ਔਰ ਸਰਕਾਰਾਂ ਹਮੇਸ਼ਾ ਲੋਕਾਂ ਦੀ ਭਲਾਈ ਦੇ ਵਿੱਚ ਐਸੇ ਫੈਸਲੇ ਜਿਹੜੀਆਂ ਉਹ ਲੈਂਦੀਆਂ ਹੋਈਆਂ ਨੇ। ਔਰ ਦੂਸਰੀ ਗੱਲ, ਮੈਂ ਤਾਂ ਐਂਡ ਦੇ ਵਿੱਚ ਇੱਕ ਹੀ ਆਖਾਂਗਾ, ਜਿਨ੍ਹਾਂ ਦੇ ਆਪਣੇ ਘਰ ਸ਼ੀਸ਼ੇ ਦੇ ਹੋਣ, ਉਹ ਦੂਜਿਆਂ ਦੇ ਉੱਤੇ ਪੱਥਰ ਨਹੀਂ ਸੁੱਟਦੇ ਹੁੰਦੇ।
ਮੈਨੂੰ ਨਾ ਬੜਾ ਹੀ ਹਾਸਾ ਜਿਹਾ ਆਉਂਦਾ ਜਦੋਂ ਮੈਂ ਦੇਖਦਾ ਕਿ ਪ੍ਰਤਾਪ ਬਾਜਵਾ ਜੀ ਤੇ ਰਾਜਾ ਵੜਿੰਗ ਦਿੱਲੀ ਦੇ ਇਨਫਲੂਐਂਸ ਬਾਰੇ ਗੱਲ ਕਰਦੇ ਆ, ਮੁੱਦੇ ਚੱਕਦੇ ਆ। ਉਦੋਂ ਨਹੀਂ ਬੋਲੇ ਜਦੋਂ 5 ਸਾਲ ਪਾਕਿਸਤਾਨ ਦੇ ISI ਦੀ ਏਜੰਟ ਆ ਕੇ ਇੱਥੇ ਸਾਰੀ ਸੱਤਾ ਚਲਾਉਂਦੀ ਰਹੀ, ਸਾਰੀਆਂ IAS ਦੀ ਬਦਲੀਆਂ, ਮੰਤਰਾਲੇ ਕਿਹੜਾ ਕਿਹਨੂੰ ਮਿਲੇਗਾ ਉਹ ਡਿਸਾਈਡ ਕਰਦੇ ਸੀ, ਸਾਰੀਆਂ ਅਥਾਰਟੀਜ਼ ਉਹ ਰਨ ਕਰਦੀ ਸੀ। ਉਦੋਂ ਨਹੀਂ ਬੋਲੇ। ਉਦੋਂ ਕਿਉਂ ਨਹੀਂ ਬੋਲੇ? ਕਿਉਂਕਿ ਉਦੋਂ ਇਹਨਾਂ ਨੂੰ ਮੰਤਰਾਲੇ ਚਾਹੀਦੇ ਸੀਗੇ, ਉਦੋਂ ਇਹਨਾਂ ਨੂੰ ਜ਼ਰੂਰੀ ਸੀ ਇਹਨਾਂ ਦਾ ਮੁੱਖ ਮੰਤਰੀ ਅਮਰਿੰਦਰ ਸਿੰਘ ਦੇ ਨਾਲ ਸਹਿਮਤੀ ਜਤਾਉਣੀ, ਕਿਉਂਕਿ ਵਰਨਾ ਉਹਨਾਂ ਨੂੰ ਬਾਹਰ ਕੱਢ ਦਿੰਦੇ। ਗੱਲ ਤਾਂ ਹੁੰਦੀ ਕਿ ਮੁੱਦੇ ਤੁਸੀਂ ਤਾਂ ਚੱਕੋ ਜੇ ਤੁਸੀਂ ਸਦਾ ਚੁੱਕਦੇ ਰਹੇ ਹੋ। ਜੇ ਤੁਸੀਂ ਆਪਣੀ ਸੱਤਾ ਦੇ ਵੇਲੇ ਸੱਤਾ ਦੇ ਲਾਲਚ ਵਿੱਚ, ਮੰਤਰਾਲਿਆਂ ਦੇ ਲਾਲਚ ਵਿੱਚ, ਕੰਮ ਕਰਾਉਣ ਦੇ ਲਾਲਚ ਵਿੱਚ ਤੁਸੀਂ ਵਿਕ ਗਏ ਹੋਵੋ, ਤੁਸੀਂ ਚੁੱਪ ਰਹਿ ਗਏ ਹੋਵੋ, ਅੱਜ ਤੁਹਾਨੂੰ ਬੋਲਣ ਦਾ ਕੋਈ ਅਧਿਕਾਰ ਨਹੀਂ ਹੈ। ਔਰ ਵੱਡੀ ਗੱਲ ਇਹ ਹੈ ਕਿ ਭੁਪੇਸ਼ ਬਘੇਲ ਜਿਹੜੇ ਲੁਧਿਆਣੇ ਰੋਡ ਸ਼ੋਅ 'ਚ ਵੀ ਆਏ ਸੀਗੇ, ਉੱਦਾਂ ਵੀ ਪੰਜਾਬ 'ਚ ਘੁੰਮਦੇ ਦੇਖਦੇ ਆ, ਉਹ ਕਿੱਥੋਂ ਦੇ ਰਹਿਣ ਵਾਲੇ ਆ? ਤਰਨ ਤਾਰਨ ਦੇ ਰਹਿਣ ਵਾਲੇ ਆ ਕਿ ਉਹ ਹੈਗੇ ਆ ਗੁਰਦਾਸਪੁਰ ਦੇ ਰਹਿਣ ਵਾਲੇ? ਉਹ ਵੀ ਤਾਂ ਦਿੱਲੀ ਹੀ ਆਉਂਦੇ ਆ। ਤੁਸੀਂ ਬਿਨਾਂ ਗੱਲ ਤੋਂ ਅੱਜ ਵਿਰੋਧ ਕਰ ਰਹੇ, ਕਿਉਂਕਿ ਵਿਰੋਧ ਦੇ ਆਧਾਰ ਤੇ ਤੁਹਾਡਾ ਸਰਵਾਈਵਲ ਆ। ਜੇ ਤੁਸੀਂ ਵਿਰੋਧ ਨਹੀਂ ਕਰੋਗੇ, ਤੁਸੀਂ ਖਤਮ ਹੋ ਜਾਓਗੇ, ਵਰਨਾ ਵਿਰੋਧ ਕਰਨ ਲਈ ਤੁਹਾਡੇ ਕੋਲ ਮੁੱਦਾ ਨਹੀਂ ਹੈ ਕੋਈ ਵੀ। ਵਿਰੋਧ ਤੁਹਾਡੀ ਰੋਜ਼ੀ ਰੋਟੀ ਦਾ ਸਾਧਨ ਹੈ। ਇਸ ਵੇਲੇ ਤੁਹਾਡੀ ਮੀਡੀਆ ਵਿੱਚ ਜਿਹੜੀ ਪ੍ਰੈਜ਼ੈਂਸ ਆ, ਉਹ ਵਿਰੋਧ ਕਰਕੇ ਹੀ ਆ, ਪਰ ਅਦਰਵਾਈਜ਼ ਤੁਹਾਡੇ ਕੋਲ ਵਿਰੋਧ ਕਰਨ ਦਾ ਕੋਈ ਮੁੱਦਾ ਨਹੀਂ ਹੈ। ਤੁਹਾਨੂੰ ਵਿਰੋਧ ਕਰਨਾ ਪੈਣਾ ਕਿਉਂਕਿ ਤੁਸੀਂ ਜ਼ਿੰਦਾ ਰਹਿਣਾ ਹੈ। ਅਦਰਵਾਈਜ਼ ਸਾਰਾ ਪੰਜਾਬ ਇਹਨਾਂ ਨੀਤੀਆਂ ਨਾਲ ਸਹਿਮਤ ਆ। ਸਾਰੇ ਪੰਜਾਬ ਦੀ ਅੱਜ ਤੁਹਾਨੂੰ ਮੈਂ ਲਿਖ ਕੇ ਦੇ ਰਿਹਾ ਕਿ ਪੰਜਾਬ ਲਈ ਜਿਹੜੇ ਬਿਹਤਰ ਫੈਸਲੇ ਅੱਜ ਹੋ ਰਹੇ ਆ, ਇਸ ਤਰ੍ਹਾਂ ਦੇ ਬਿਹਤਰ ਫੈਸਲੇ ਅੱਜ ਤੱਕ ਕਦੇ ਵੀ ਕਿਸੇ ਸਰਕਾਰ ਨੇ ਨਹੀਂ ਕੀਤੇ ਹੋਣੇ।
ਸੁਖਬੀਰ ਬਾਦਲ, ਜਿਨ੍ਹਾਂ ਨੇ ਪੰਜਾਬ ਦੇ ਸਾਰੇ ਹੱਕ ਹਮੇਸ਼ਾ ਵੇਚੇ ਹੈ, ਆਪਣੇ ਹੋਟਲਾਂ ਕਰਕੇ, ਆਪਣੇ ਫਾਰਮ ਹਾਊਸਾਂ ਕਰਕੇ, ਆਪਣੀਆਂ ਜ਼ਮੀਨਾਂ ਕਰਕੇ, ਆਪਣੀਆਂ ਮਿਨਿਸਟਰੀਆਂ ਕਰਕੇ, ਆਪਣੇ ਪੰਜਾਬ ਦੇ ਸਾਰੇ ਹੱਕ ਹਮੇਸ਼ਾ ਵੇਚ ਤੇ ਨਿਲਾਮ ਕਰ ਦਿੱਤੇ, ਗਿਰਵੀ ਰੱਖ ਦਿੱਤੇ ਤੇ ਕਦੀ ਬੋਲੇ ਨਹੀਂ ਆਪਣੀ ਮੰਤਰੀਸ਼ਿਪ ਬਚਾਉਣ ਲਈ ਜਾਂ ਆਪਣੇ ਹੋਟਲਾਂ ਨੂੰ ਬਣਾਉਣ ਲਈ ਜਾਂ ਬਚਾਉਣ ਦੇ ਲਈ। ਤੇ ਐਦਾਂ ਦਾ ਸ਼ਖਸ ਅੱਜ ਸਵਾਲ ਚੁੱਕ ਰਿਹਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ। ਉਹ ਸਰਕਾਰ, ਮਾਨ ਸਾਹਿਬ ਦੀ ਉਹ ਸਰਕਾਰ ਜੋ ਦਿਨ ਰਾਤ ਪੰਜਾਬ, ਪੰਜਾਬੀਅਤ ਤੇ ਪੰਜਾਬੀਆਂ ਲਈ ਮਿਹਨਤ ਕਰ ਰਹੀ ਹੈ, ਜਿਸ ਦਾ ਇੱਕੋ ਸੁਪਨਾ ਹੈ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣਾ, ਪੰਜਾਬ ਦੇ ਵਿੱਚ ਜਿਹੜੀ ਵਿਕਾਸ ਦੀ ਰਫ਼ਤਾਰ ਹੈ ਉਸ ਨੂੰ ਹੋਰ ਤੇਜ਼ੀ ਕਰਨਾ। ਪੂਰੇ ਦੇਸ਼ ਦੇ ਵਿੱਚ ਇੱਕ ਮਾਡਲ ਚੱਲ ਰਿਹਾ ਜਿੱਥੇ ਜਿੰਨੀ ਲੈਂਡ ਅਥਾਰਟੀਜ਼ ਹੈ ਹਰ ਸ਼ਹਿਰਾਂ ਦੇ, ਉਹਦੇ ਜਿਹੜੇ ਚੇਅਰਮੈਨ ਹੈ ਚੀਫ ਸੈਕਟਰੀ ਹੁੰਦੇ ਆ। ਪਰ ਪੰਜਾਬ ਦੇ ਵਿੱਚ ਕਿਉਂਕਿ ਨਹੀਂ ਆਪ ਆਪਣੇ ਜਿਹੜਾ ਹੈ ਘਪਲੇ ਕਰਨੇ ਸੀ, ਆਪਣੇ ਜਿਹੜੇ ਇਹਦੇ ਡਿਜ਼ਾਈਨ ਸੀ, ਇਹਨਾਂ ਨੇ ਆਪਣੇ ਤੱਕ ਪਾਵਰ ਰੱਖੀ ਸੀ। ਹੁਣ ਉਹ ਪਾਵਰ ਅਸੀਂ ਜਿਹੜੀ ਹੈ ਚੀਫ ਸੈਕਟਰੀ ਨੂੰ ਦੇ ਦਿੱਤੀ ਹੈ ਤਾਂ ਕਿ ਸਾਡੇ ਪੰਜਾਬ ਦੇ ਸ਼ਹਿਰ ਤਰੱਕੀ ਕਰਨ, ਪੰਜਾਬ ਤਰੱਕੀ ਕਰੇ, ਪੰਜਾਬ ਦੇ ਵਿੱਚ ਬਹੁਤ ਸਾਰੀ ਇਨਵੈਸਟਮੈਂਟ ਆਵੇ। ਇਸ ਇਦਾਂ ਦੇ ਮੁੱਦੇ ਦੇ ਉੱਤੇ ਜਿਸ ਤਰੀਕੇ ਨਾਲ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਸੁਖਬੀਰ ਬਾਦਲ ਵੱਲੋਂ, ਜੋ ਖੁਦ ਪੰਜਾਬ ਦੇ ਹੱਕਾਂ ਨੂੰ ਹਮੇਸ਼ਾ ਵੇਚਦੇ ਆਏ, ਨਿਲਾਮ ਕਰਦੇ ਆਏ, ਗਿਰਵੀ ਰੱਖਦੇ ਆਏ, ਪੰਜਾਬ ਦੇ ਹੱਕਾਂ ਤੇ ਡਾਕੇ ਮਾਰਦੇ ਆਏ, ਮੈਂ ਸਮਝਦਾ ਉਹਨਾਂ ਲਈ ਬਹੁਤ ਮਾੜੀ ਗੱਲ ਹੈ। ਤੇ ਇਸ ਮੂਵ ਦੇ ਨਾਲ ਹੁਣ ਚੀਫ ਸੈਕਟਰੀ ਜਿਹੜਾ ਹੈ ਉਹਨਾਂ ਦੇ ਕੋਲ ਜਦੋਂ ਪਾਵਰ ਹੈ ਸਾਰੇ ਜਿਹੜੇ ਸ਼ਹਿਰਾਂ ਦੀ ਅਥਾਰਟੀਜ਼ ਦੀ, ਤਾਂ ਬਹੁਤ ਜਲਦੀ ਵਿਕਾਸ ਹੋਊਗਾ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਇਹ ਮਾਡਲ ਹੈ। ਮੈਂ ਸੁਖਬੀਰ ਬਾਦਲ ਨੂੰ ਪੁੱਛਣਾ ਚਾਹੂੰਗਾ, ਉਹ ਪੂਰੇ ਦੇਸ਼ ਦੇ ਵਿੱਚ ਇੱਕ ਐਸੀ ਸਟੇਟ ਦਾ ਉਦਾਹਰਨ ਦੇ ਦੇਣ ਜਿੱਥੇ ਜਿਹੜੀ ਇਹ ਚੇਅਰਮੈਨਸ਼ਿਪ ਹੈ ਚੀਫ ਮਿਨਿਸਟਰ ਕੋਲ ਹੋਵੇ। ਸਿਰਫ ਪੰਜਾਬ ਦੇ ਵਿੱਚ ਇਦਾਂ ਸੀ ਜਿਹਦੇ ਕਰਕੇ ਕਈ ਵਾਰੀ ਬਹੁਤ ਡਿਲੇ ਹੋ ਜਾਂਦਾ ਸੀ, ਤਾਂ ਹੁਣ ਜਿਹੜਾ ਹੈ ਕੰਮ ਬਹੁਤ ਤੇਜ਼ੀ ਹੋਣ ਕਰਕੇ ਇਹ ਜਿਹੜੀ ਹੈ ਇਸ ਦਾ ਚੇਅਰਮੈਨ ਚੀਫ ਸੈਕਟਰੀ ਬਣਾ ਦਿੱਤਾ। And Chief Minister is always head of the state. Chief Minister ਤੋਂ ਬਿਨਾਂ ਸਟੇਟ ਦੇ ਵਿੱਚ ਪੱਤਾ ਵੀ ਨਹੀਂ ਹਿਲ ਸਕਦਾ। ਤਾਂ ਇਦਾਂ ਦੀ ਗੁੰਮਰਾਹ ਕਰਨੇ ਤੁਹਾਡਾ ਰਾਜ ਨਹੀਂ ਹੈ, ਇਹ ਭਗਵੰਤ ਮਾਨ ਦਾ ਰਾਜ ਹੈ। ਉਹ ਸਾਡੇ ਮੁੱਖ ਮੰਤਰੀ ਹਨ, ਹਰ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਦੇ ਹਨ ਤੇ ਅਸੀਂ ਸਾਰੇ ਐਜ਼ ਮਿਨਿਸਟਰਸ ਵੀ, ਅਸੀਂ ਸਾਰੇ ਐਮਐਲਏ, ਅਸੀਂ ਸਾਰੇ ਟੀਮ ਭਗਵੰਤ ਮਾਨ ਹੈ ਤੇ ਅਸੀਂ ਪੰਜਾਬ ਦੀ ਤਰੱਕੀ ਲਈ ਕੰਮ ਕਰ ਰਹੇ ਹਾਂ। ਮੈਂ ਬੇਨਤੀ ਕਰੂੰਗਾ ਮੈਂ ਸੁਖਬੀਰ ਬਾਦਲ ਜੀ ਨੂੰ ਕਿ ਐਦਾਂ ਦੀ ਬੇਤੁਕੀ ਬਿਆਨਬਾਜ਼ੀ, ਤੁਸੀਂ ਪਹਿਲਾਂ ਆਪਣਾ ਗਿਰੀਵਾਨ ਝਾਕੋ, ਆਪਣਾ ਰਿਕਾਰਡ ਦੇਖੋ, ਤੁਸੀਂ ਆਪਣੇ ਹੋਟਲਾਂ ਦਾ ਖਿਆਲ ਰੱਖੋ ਤੇ ਪੰਜਾਬ ਦੀ ਫਿਕਰ ਨਾ ਤੁਹਾਨੂੰ ਕੱਲ ਸੀ, ਨਾ ਅੱਜ ਹੈ, ਨਾ ਕਦੀ ਕੱਲ ਹੋ ਸਕਦੀ ਹੈ। ਸਾਨੂੰ ਪੰਜਾਬ ਲਈ ਕੰਮ ਕਰਨ ਦਿਓ।
ਸੁਖਬੀਰ ਬਾਦਲ ਜੀ, ਤੁਸੀਂ ਇਹਨਾਂ ਮੁੱਦਿਆਂ ਦੇ ਉੱਤੇ ਕੀ ਬੋਲਣਾ ਹੈ ਕਿ ਪੰਜਾਬ ਦਾ ਜਿਹੜਾ ਢਾਂਚਾ ਹੈ ਉਹ ਕਿਹੜੇ ਤਰੀਕੇ ਦੇ ਨਾਲ ਚੱਲੇ? ਕਿਉਂਕਿ ਜਦੋਂ ਤੁਸੀਂ ਸੱਤਾ ਦੇ ਵਿੱਚ ਸੀ ਤੇ ਤੁਹਾਨੂੰ ਸ਼ਾਇਦ ਹੋ ਸਕਦਾ ਭੁੱਲ ਗਿਆ ਹੋਵੇ, ਪਰ ਲੋਕਾਂ ਨੂੰ ਨਹੀਂ ਭੁੱਲਿਆ ਕਿ ਤੁਸੀਂ ਦਿੱਲੀ ਜਾ ਕੇ ਭਾਜਪਾ ਦੇ ਕੋਲੇ ਕਿਸ ਤਰੀਕੇ ਦੇ ਨਾਲ ਲੇਲੜੀਆਂ ਕੱਢਦੇ ਸੀ ਉਹਨਾਂ ਦੀਆਂ, ਕਿ ਕਿਸੇ ਤਰੀਕੇ ਦੇ ਨਾਲ ਹਰਸਿਮਰਤ ਕੌਰ ਬਾਦਲ ਦੀ ਗੱਦੀ ਬਚੀ ਰਹੇ, ਭਾਵੇਂ ਤੁਸੀਂ ਤਿੰਨ ਖੇਤੀ ਕਾਨੂੰਨ ਜਿਹੜੇ ਆ ਉਹ ਲਾਗੂ ਕਰ ਦਿਓ। ਹਾਂ, ਜਦੋਂ ਲੋਕਾਂ ਨੇ ਤੁਹਾਡਾ ਜ਼ਬਰਦਸਤ ਵਿਰੋਧ ਕੀਤਾ ਤਾਂ ਮਜਬੂਰੀ ਦੇ ਵਿੱਚ ਫਿਰ ਉਹ ਤੁਹਾਨੂੰ ਫੈਸਲਾ ਵਾਪਸ ਲੈਣਾ ਪਿਆ।
ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਤਾਂ ਪੰਜਾਬ ਪੁਲਿਸ ਦੇ ਉੱਤੇ ਵੀ ਯਕੀਨ ਨਹੀਂ ਕਰਦੇ ਸੀ। ਕਿਹਨੂੰ ਨਹੀਂ ਪਤਾ ਕਿ ਜਿਹੜੇ ਤੁਹਾਡੇ ਸੁਰੱਖਿਆ ਦੇ ਵਿੱਚ ਲੱਗੇ ਕਮਾਂਡੋ ਸੀ, ਤੁਸੀਂ ਉਹ ਕਿਵੇਂ ਦੂਜੇ ਰਾਜਾਂ ਤੋਂ ਲੈ ਕੇ ਆਂਦੇ, ਔਰ ਜੋ ਲੁੱਟ ਤੁਸੀਂ ਇੱਥੇ ਪੰਜਾਬ ਦੇ ਵਿੱਚ ਮਚਾਈ ਨਸ਼ਿਆਂ ਵਾਲੇ ਮਾਮਲੇ ਦੇ ਵਿੱਚ, ਬੇਅਦਬੀਆਂ ਵਾਲੇ ਮਾਮਲੇ ਦੇ ਵਿੱਚ, ਕੋਟਕਪੂਰਾ ਗੋਲੀकांਡ ਹੋਵੇ, ਬਹਿਬਲ ਦੇ ਵਿੱਚ ਵਾਪਰੀਆਂ ਜਿਹੜੀਆਂ ਉਹ ਘਟਨਾਵਾਂ ਹੋਣ, ਸਰਸੇ ਵਾਲੇ ਦੇ ਨਾਲ ਕੀਤੇ ਗਏ ਸਮਝੌਤੇ ਹੋਣ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ 96 ਲੱਖ ਰੁਪਈਆ ਤੁਸੀਂ ਜਿਹੜਾ ਉਹ ਇਸ਼ਤਿਹਾਰਾਂ ਦੇ ਰੂਪ ਦੇ ਵਿੱਚ ਖਰਚ ਲਿਆ ਹੋਵੇ, ਤੇ ਗੱਲਾਂ ਤੁਸੀਂ ਕਰੋ। ਪੰਜਾਬ ਸਰਕਾਰ ਨੇ ਆਪਣੇ ਅਫਸਰਾਂ ਦੇ ਉੱਤੇ ਵਿਸ਼ਵਾਸ ਕਰਦਿਆਂ ਹੋਇਆਂ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਨੇ। ਇਹੀ ਬਸ ਜਿਹੜਾ ਉਹ ਫਰਕ ਹੈ ਕਿ ਤੁਸੀਂ ਪੰਜਾਬੀਆਂ ਤੇ ਵਿਸ਼ਵਾਸ ਨਹੀਂ ਕਰਦੇ ਸੀ, ਪੰਜਾਬ ਸਰਕਾਰ ਸਮੁੱਚੇ ਰੂਪ ਦੇ ਵਿੱਚ ਪੰਜਾਬੀਆਂ ਤੇ ਪੰਜਾਬ ਦੇ ਅਫਸਰਾਂ ਦੇ ਉੱਤੇ ਪੂਰਨ ਵਿਸ਼ਵਾਸ ਕਰਦੀ ਹੈ।
ਪੂਰਾ ਪੰਜਾਬ ਜਾਣਦਾ ਕਿ ਕਿਸ ਤਰ੍ਹਾਂ ਰਵਨੀਤ ਬਿੱਟੂ ਜੀ ਨੇ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਦੇ ਅੱਗੇ ਗੋਡੇ ਟੇਕ ਕੇ ਪਹਿਲਾਂ ਰਾਜ ਸਭਾ ਲਈ, ਫਿਰ ਮੰਤਰੀਸ਼ਿਪ ਲਈ, ਕਿਉਂਕਿ ਪੰਜਾਬ ਦੇ ਲੋਕਾਂ ਨੇ ਰਵਨੀਤ ਬਿੱਟੂ ਨੂੰ ਔਰ ਭਾਰਤੀ ਜਨਤਾ ਪਾਰਟੀ ਨੂੰ ਬੁਰੀ ਤਰ੍ਹਾਂ ਨਕਾਰਤਾ, ਬੁਰੀ ਤਰ੍ਹਾਂ ਰਿਜੈਕਟ ਕਰਤਾ। ਔਰ ਦੂਸਰੇ ਪਾਸੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਲਗਾਤਾਰ ਲੋਕਾਂ ਦੇ ਕੰਮ ਕਰ ਰਹੀ ਆ, ਲਗਾਤਾਰ, ਚਾਹੇ ਹਾਊਸਿੰਗ ਦਾ ਖੇਤਰ ਆ, ਚਾਹੇ ਇੰਡਸਟਰੀ ਦਾ ਖੇਤਰ ਆ, ਚਾਹੇ ਕਿਸਾਨੀ ਦਾ ਖੇਤਰ ਆ, ਹਰ ਜਗ੍ਹਾ ਤੇ ਲਗਾਤਾਰ ਕੰਮ ਹੋ ਰਹੇ ਨੇਗੇ। ਕੱਲ ਮੈਂ ਦੇਖ ਰਿਹਾ ਸੀਗਾ, ਬਿੱਟੂ ਸਾਹਿਬ ਕਹਿ ਰਹੇ ਕਿ ਮੁੱਖ ਮੰਤਰੀ ਸਾਹਿਬ ਦੀਆਂ ਪਾਵਰਾਂ ਨੂੰ ਹਾਈਜੈਕ ਕੀਤਾ ਗਿਆ। ਬਿਲਕੁਲ ਸਰਾਸਰ ਝੂਠ ਬੋਲ ਰਹੇ ਨੇ। ਅੱਜ ਪੰਜਾਬ ਦੇ ਅੰਦਰ ਕੰਮ ਹੋ ਰਹੇ ਨੇ, ਕਿਉਂਕਿ ਜਿੰਨੀਆਂ ਵੀ ਹਾਊਸਿੰਗ ਅਰਬਨ ਸੁਸਾਇਟੀ ਨੇਗੇ, ਦੇਸ਼ ਦੇ ਅੰਦਰ ਜਿੰਨੀਆਂ ਵੀ ਅਰਬਨ ਅਥਾਰਟੀਆਂ ਨੇਗੀਆਂ, ਚਾਹੇ ਵੱਡੇ ਵੱਡੇ ਸ਼ਹਿਰਾਂ ਦੀ ਗੱਲ ਕਰ ਲਈਏ, ਔਰ ਸਾਰਿਆਂ ਦੇ ਅਧਿਕਾਰੀ ਜਿਹੜੇ ਨੇਗੇ ਉਹ ਆਈਏਐਸ ਨੇਗੇ, ਸਾਰਿਆਂ ਦੇ ਮੁਖੀ ਜਿਹੜੇ ਨੇ ਉਹ ਆਈਏਐਸ ਨੇਗੇ। ਸੋ ਮੈਂ ਸਮਝਦਾ ਪੰਜਾਬ ਦੇ ਅੰਦਰ ਬੜੀ ਤੇਜ਼ੀ ਦੇ ਨਾਲ ਕੰਮ ਹੋ ਰਿਹਾ ਔਰ ਉਹ ਤੇਜ਼ੀ ਦੇ ਨਾਲ ਕੰਮ ਤੋਂ ਧਿਆਨ ਭਟਕਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਇਸ ਤਰ੍ਹਾਂ ਦੇ ਬੇਤੁਕੇ, ਬੇਫਜ਼ੂਲ ਜਿਹੜੇ ਉਹ ਬਿਆਨ ਜਾਰੀ ਕਰਦੀ ਆ, ਜਦਕਿ ਪੰਜਾਬ ਜਾਣਦਾ ਕਿ ਭਾਰਤੀ ਜਨਤਾ ਪਾਰਟੀ ਦਾ ਚਿਹਰਾ ਕੀ ਆ ਔਰ ਰਵਨੀਤ ਬਿੱਟੂ ਜੀ ਕਿਸ ਤਰ੍ਹਾਂ ਜਿਹੜਾ ਕੇਂਦਰੀ ਲੀਡਰਸ਼ਿਪ ਦੇ ਅੱਗੇ ਗਿੜਗੜਾਉਂਦੇ ਨੇਗੇ, ਕਿਸ ਤਰ੍ਹਾਂ ਜਿਹੜਾ ਉਹ ਮੈਂ ਸਮਝਦਾਗਾ ਉਹਨਾਂ ਨੇ ਆਪਣੀ ਜਿਹੜੀ ਆ ਕੈਬਨਿਟ ਮਿਨਿਸਟਰੀ ਹਾਸਲ ਕੀਤੀ ਆ, ਪੂਰਾ ਪੰਜਾਬ ਜਾਣਦਾਗਾ।